ਦਾ ਸਕੂਲਾਂ ਦੇ ਵਿੱਚ ਤਾਂ ਵਜੂਦ ਲਗਭਗ ਖਤਮ ਹੁੰਦਾ ਜਾ ਰਿਹਾ ਹੈ, ਪਰ ਪੰਜਾਬੀ ਆਪਣੀ ਮਾਂ ਬੋਲੀ ਨੂੰ ਹਮੇਸ਼ਾ ਹੀ ਪਿਆਰ ਕਰਦੇ ਰਹਿਣਗੇ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਬਰਿਆਰ ਬਾਈਪਾਸ ਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਆਮ ਆਦਮੀ ਪਾਰਟੀ ਦੇ ਆਗੂ ਰਮਨ ਬਹਿਲ ਨੇ ਮਿਲ ਕੇ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਦਾ ਇੱਕ ਵੱਖਰਾ ਉਪਰਾਲਾ ਕੀਤਾ ਹੈ, ਜਿੱਥੇ ਕਿ ਇੱਕ ਅਜਿਹਾ ਚੌਕ ਬਣਾਇਆ ਗਿਆ ਜਿਸ ਦੇ ਵਿੱਚ ਕਲਮ ਦਵਾਤ ਵਾਲੀਆਂ ਫੱਟੀਆਂ ਤੇ ਗੁਰਮੁਖੀ ਅੱਖਰ ਉਕੇਰੇ ਗਏ ਨੇ ਅਤੇ ਬੱਚਿਆਂ ਨੂੰ ਪੜ੍ਹਾ ਰਹੇ ਮਹਿਲਾ ਅਤੇ ਇੱਕ ਮਰਦ ਅਧਿਆਪਕ ਦੇ ਆਦਮ ਕੱਦ ਜਿਹੜੇ ਨੇ ਬੁੱਤ ਵੀ ਬਣਾਏ ਗਏ ਨੇ। ਇਹ ਸਿਰਫ ਮਾਂ ਬੋਲੀ ਹੀ ਨਹੀਂ, ਬਲਕਿ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਨੂੰ ਪ੍ਰਫੁੱਲਿਤ ਕਰਨ ਦਾ ਵੀ ਇੱਕ ਉਪਰਾਲਾ ਹੈ। ਚੌਕ ਦੇ ਨਿਵੇਕਲੇਪਨ ਤੇ ਖੂਬਸੂਰਤੀ ਚਰਚੇ ਦੇ ਜਿਹੜੇ ਨੇ ਚਰਚਾ ਇਸ ਦੇ ਬਣਦੇ ਹੋਣ ਦੇ ਸ਼ੁਰੂ ਹੋ ਗਏ ਨੇ ਅਤੇ ਇਸ ਦੇ ਲਈ ਵੇਖਣ ਲਈ ਪਹੁੰਚ ਰਹੇ ਲੋਕਾਂ ਦੀ ਗਿਣਤੀ ਤੇਜ਼ੀ ਦੇ ਨਾਲ ਵਧ ਰਹੀ ਹੈ। ਲੋਕ ਇੱਥੇ ਆ ਕੇ ਸੈਲਫੀਆਂ ਵੀ ਲੈ ਰਹੇ ਨੇ ਅਤੇ ਰੀਲਸ ਵੀਡੀਓ ਵੀ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰ ਰਹੇ ਨੇ।
ਗੁਰਦਾਸਪੁਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੇ ਇੱਕ ਵੱਖਰਾ ਜਿਹਾ ਉਪਰਾਲਾ ਕੀਤਾ। ਗੁਰਦਾਸਪੁਰ ਦੇ ਵਿੱਚ ਇੱਕ ਚੌਂਕ ਇਹੋ ਜਿਹਾ ਬਣਾਇਆ ਜਿਹਨੂੰ ਮਾਂ ਬੋਲੀ ਚੌਂਕ ਦਾ ਨਾਮ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲੇ ਪੁਰਾਣੀਆਂ ਤਖਤੀਆਂ ਜਿਹੜੀਆਂ ਹੁੰਦੀਆਂ ਸੀ, ਸਕੂਲਾਂ 'ਚ ਪੜਾਇਆ ਜਾਂਦਾ ਸੀ ਇਹਨਾਂ ਤੇ, ਔਰ ਗੁਰਮੁਖੀ ਲਿਖੀ ਹੈ, ਊੜਾ ਐੜਾ ਲਿਖਿਆ ਹੋਇਆ, ਔਰ ਬਹੁਤ ਲੋਕ ਇਸ ਨੂੰ ਦੇਖਣ ਆ ਰਹੇ ਆ। ਵੱਖਰਾ ਜਿਹਾ ਉਪਰਾਲਾ ਨਜ਼ਰ ਆ ਰਿਹਾ। ਕੁਝ ਲੋਕ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਰਹੇ ਆ। ਹਾਂਜੀ ਭਾਜੀ, ਦੱਸ ਦਿਓ ਕਿੱਦਾਂ ਦਾ ਲੱਗ ਰਿਹਾ ਚੌਂਕ ਨੂੰ ਦੇਖ ਕੇ?
ਮੈਂ ਤੇ ਦੀਨਾ ਨਗਰ ਕਿਤੇ ਆਪਣੇ ਰਿਲੇਸ਼ਨ ਦੇ ਕਿਤੇ ਗਿਆ ਸੀਗਾ ਔਰ ਬੇਟਾ ਮੇਰਾ ਕਹਿ ਰਿਹਾ ਸੀਗਾ ਕਿ ਪਾਪਾ, ਕੋਈ ਲੇਟੈਸਟ ਚੀਜ਼ ਆਪਣੇ ਗੁਰਦਾਸਪੁਰ ਦੇ ਵਿੱਚ ਕੋਈ ਆਈ ਆ, ਔਰ ਬੜੀ ਖੁਸ਼ੀ ਹੋਈ ਆ ਭਾਜੀ ਸਾਨੂੰ ਇਸ ਚੀਜ਼ ਨੂੰ ਵੇਖ ਕੇ ਕਿ ਸਾਡੀ ਆਪਣੀ ਜਿਹੜੀ ਮਾਂ ਬੋਲੀ ਪੰਜਾਬੀ ਆ, ਉਹਨੂੰ ਭਾਜੀ ਐਡੇ ਵੱਡੇ, ਮਤਲਬ ਪੰਜਾਬ ਸਰਕਾਰ ਐਡੇ ਵੱਡੇ ਉਹਨੂੰ ਪਦਵੀ ਤੇ ਲੈ ਕੇ ਜਾ ਰਹੀ ਆ। ਸੋ ਬਹੁਤ ਵਧੀਆ ਭਾਜੀ, ਬਹੁਤ ਖੁਸ਼ ਹੋਇਆ ਮਨ ਭਾਜੀ ਵੇਖ ਕੇ ਇਹਨੂੰ।
ਹੋਰ ਵੀ ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਇਹ ਬੇਟੀ ਪੜਾਓ ਬੇਟੀ ਬਚਾਓ ਦਾ ਵੀ ਇਹ ਸੰਦੇਸ਼ ਦੇ ਰਿਹਾ। ਕਿੱਦਾਂ ਦਾ ਲੱਗ ਰਿਹਾ ਮੈਂ
ਮੈਂ ਕਿਹਾ ਜੀ ਬਹੁਤ ਵਧੀਆ। ਹੱਥ ਅੰਬਰ ਨੂੰ ਲਾਉਣਾ ਚਾਹੀਦਾ, ਦਾਜ ਭਾਵੇਂ ਨਾ ਦਿਓ ਪਰ ਧੀਆਂ ਨੂੰ ਪੜ੍ਹਾਇਆ ਜ਼ਰੂਰ ਚਾਹੀਦਾ। ਬਹੁਤ ਵਧੀਆ ਸੰਦੇਸ਼ ਹੈ। ਇਹਦੇ ਨਾਲ ਸਾਡੇ ਜਿਹੜੇ ਅੱਗੇ ਧੀਆਂ ਭੈਣਾਂ ਨੇ, ਉਹਨਾਂ ਨੂੰ ਇਹ ਸੰਦੇਸ਼ ਆ ਵੀ ਤੁਸੀਂ ਭਾਵੇਂ ਪਾਪਾ ਸਾਨੂੰ ਪੜ੍ਹਾਓ ਜ਼ਰੂਰ, ਭਾਵੇਂ ਸਾਨੂੰ ਦਾਜ ਨਾ ਦਿਓ। ਇਸ ਕਰਕੇ ਇਹ ਜਿਹੜਾ ਸਰਕਾਰ ਦਾ ਉਪਰਾਲਾ ਇਹ ਬਹੁਤ ਹੀ ਵਧੀਆ ਹੈ। ਅੱਜ ਇਹ ਤਖਤੀ ਲੱਗੀ ਦੇਖੀ ਆ, ਲਾਗੇ ਟੀਚਰ ਜੀ ਪੜ੍ਹਾ ਰਹੇ ਨੇ, ਪਿਛਲੇ ਪਾਸੇ ਵੇਖਿਆ ਉਧਰ ਮਾਸਟਰ ਜੀ ਪੜ੍ਹਾ ਰਹੇ ਨੇ, ਬਹੁਤ ਵਧੀਆ। ਇਹ ਚੌਂਕ ਬਣਨ ਨਾਲ ਸਾਡੇ ਰਿਸ਼ਤੇਦਾਰਾਂ ਨੂੰ ਸੌਖ ਹੋ ਗਈ, ਜਿਹੜਾ ਕਹਿਣਗੇ ਊੜੇ ਆੜੇ ਵਾਲਾ ਚੌਂਕ, ਉੱਥੋਂ ਸਿੱਧਾ ਹੀ ਸਾਡਾ ਘਰ ਲੱਭ ਪੈਣਾ।
ਤੁਸੀਂ ਤੇ ਤਖਤੀਆਂ ਵਾਲਾ ਟਾਈਮ ਦੇਖਿਆ ਹੋਏਗਾ, ਨਵੀਂ ਪੀੜ੍ਹੀ ਨੇ ਤਾਂ ਭਾਵੇਂ ਨਾ ਦੇਖਿਆ ਹੋਏਗਾ, ਕੀ ਯਾਦ ਆਇਆ ਫਿਰ?
ਅਸੀਂ ਤੇ ਜਦੋਂ ਤਖਤੀਆਂ ਸੀ ਤੇ ਕਲਮ ਦੁਆਤ ਹੁੰਦੀ ਸਾਡੇ ਕੋਲ।
ਹਾਂਜੀ।
ਸਾਡੇ ਕਲਮ ਦੁਆਤ ਲੈ ਕੇ ਦੇਣਾ ਸਾਡੇ ਫਾਦਰ ਸਾਹਿਬ ਨੇ, ਤੇ ਅਸੀਂ ਊੜਾ ਐੜਾ ਈੜੀ ਸੱਸਾ ਹਾ ਪੱਟੀ ਨੂੰ ਪੋਚਣਾ, ਪੋਚ ਕੇ ਫਿਰ ਸੁਕਾਉਣਾ, ਫਿਰ ਉੱਤੇ ਕਲਮ ਦਵਾਤ ਨਾਲ ਲਿਖਣਾ। ਅਸੀਂ ਤੇ ਇਹ ਬਹੁਤ ਚੰਗੀ ਤਰ੍ਹਾਂ ਊੜਾ ਐੜਾ ਪੜ੍ਹਿਆ ਔਰ ਮੈਂ ਕਹਿੰਦਾ ਸਰਕਾਰ ਨੇ ਤੇ ਬਹੁਤ ਵਧੀਆ ਉਪਰਾਲਾ ਕੀਤਾ। ਸਾਡੇ ਪ੍ਰਸ਼ਾਸਨ ਨੇ ਅੱਜ ਸਾਡੇ ਚੌਂਕ ਵਿੱਚ ਹੀ ਇਹ ਊੜਾ ਐੜਾ ਲਿਖ ਕੇ ਸਾਨੂੰ ਬਹੁਤ ਵਧੀਆ ਚੀਜ਼ ਦਿੱਤੀ ਹੈ ਸਰਕਾਰ ਨੇ। ਮੈਂ
ਕੁਝ ਦਿਨ ਪਹਿਲਾਂ ਹੀ ਇਹ ਜਿਹੜੇ ਬਿੱਲ ਹੈ, ਬਿਜਲੀ ਦੇ ਬਿੱਲ ਪੰਜਾਬੀ ਚ ਆਣੇ ਸ਼ੁਰੂ ਹੋ ਗਏ ਆ। ਲੱਗਦਾ ਕਿ ਪੰਜਾਬ ਸਰਕਾਰ ਇਸ ਪਾਸੇ ਤੁਰ ਪਈ ਹੈ ਕਿ ਪੰਜਾਬੀ ਨੂੰ ਪ੍ਰਫੁੱਲਤ ਕਰਨਾ ਥੋੜਾ ਬਹੁਤਾ?
ਆ ਦੇਖੋ, ਪੰਜਾਬ ਸਰਕਾਰ ਤੇ ਬਹੁਤ ਚਿਰ ਦੀ ਲੱਗੀ ਹੋਈ ਹੈ ਵੀ ਪੰਜਾਬੀ, ਪੰਜਾਬ ਵਿੱਚ ਪੰਜਾਬੀ ਹਰ ਦਫ਼ਤਰ ਵਿੱਚ ਪੰਜਾਬੀ ਲਿਖੀ ਗਈ ਹੈ, ਹਰ ਦਫ਼ਤਰ 'ਚ ਪੰਜਾਬੀ ਲਿਖੀ ਗਈ ਹੈ, ਸਕੂਲਾਂ ਵਿੱਚ ਵੀ ਹਰ ਚੀਜ਼ ਪੰਜਾਬੀ ਨਾਲ ਲਿਖੀ ਗਈ ਹੈ। ਚਲੋ ਇਹ ਸਰਕਾਰ ਨੇ ਉਪਰਾਲਾ ਕੀਤਾ, ਚਲੋ ਪਹਿਲੀ ਵੀ ਸਰਕਾਰਾਂ ਕਰਦੀਆਂ ਸੀ, ਪਰ ਇਹ ਸਰਕਾਰ ਨੇ ਥੋੜਾ ਜਿਹਾ ਡੂੰਘਾਈ ਨਾਲ ਇਹ ਚੀਜ਼ ਨੂੰ ਲਿਆ ਭਈ ਆਪਣੀ ਮਾਂ ਬੋਲੀ ਪੰਜਾਬੀ ਨੂੰ ਫਿਰ ਤੋਂ ਇਹ ਸ਼ੁਰੂ ਕਰੀਏ ਤਾਂ ਕਿ ਅੱਗੇ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਇਹ ਭੁੱਲਦੀ ਨਾ ਜਾਏ। ਉਹ ਏ ਬੀ ਸੀ ਔਰ ਕਮ here come go here ਐਸੇ ਲਫ਼ਜ਼ ਹੀ ਨਾ ਰਹਿ ਜਾਣ। ਇਸ ਕਰਕੇ ਪੰਜਾਬੀ ਜ਼ਰੂਰ ਪੜ੍ਹਾਉਣੀ ਚਾਹੀਦੀ ਹੈ ਬੱਚਿਆਂ ਨੂੰ।
ਨੌਜਵਾਨ ਕੀ ਸੋਚਦਾ ਹੈ ਇਸ ਚੌਂਕ ਬਾਰੇ? ਤੁਸੀਂ ਕਿੱਥੋਂ ਆਏ ਹੋ? ਲਾਗੇ ਛਾਗੇ ਦੇ ਹੀ?
ਭਾਜੀ, ਗੁਰਦਾਸਪੁਰ ਤੋਂ ਹੀ ਮੇਰਾ ਪਿੰਡ ਨਾਲ ਹੀ ਆ। ਤੇ ਭਾਜੀ, ਬਹੁਤ ਵਧੀਆ ਉਪਰਾਲਾ। ਪਹਿਲਾਂ ਤਾਂ ਮੈਂ ਇਹੀ ਤੁਹਾਨੂੰ ਸਵਾਲ ਕਰਾਂਗਾ ਇੱਕ, ਮੈਂ ਤੁਹਾਨੂੰ ਹੀ ਕਰ ਲੈਣਾ ਵਾ। ਮਤਲਬ ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਪਾਪਾ ਸ਼ਬਦ ਆ ਉਹ ਹਿੰਦੀ ਦਾ ਜਾਂ ਪੰਜਾਬੀ ਦਾ ਆ?
ਪਾਪਾ ਸ਼ਬਦ ਇੰਗਲਿਸ਼ ਦਾ ਹੈ।
ਇੰਗਲਿਸ਼ ਦਾ ਆ ਨਾ? ਮਤਲਬ ਹਿੰਦੀ ਦਾ ਵੀ ਹੈਗਾ ਥੋੜਾ ਬਹੁਤਾ, ਉਹਨੂੰ ਆਪਾਂ ਕਹਿ ਸਕਦੇ। ਬੱਚੇ ਘਰਾਂ 'ਚ ਕੀ ਕਹਿੰਦੇ ਅੱਜ ਕੱਲ, ਮਾਂ ਪਿਓ ਕੀ ਕਹਿੰਦੇ ਅੱਜ ਕੱਲ ਕਿ ਬੱਚਿਓ ਤੁਸੀਂ ਕੀ ਕਹਿਣਾ ਸਾਨੂੰ?
ਪਾਪਾ ਹੀ।
ਪਾਪਾ ਕਹਿਣਾ। ਉਹ ਇਦਾਂ ਕਹਿੰਦੇ ਆ ਸਾਨੂੰ ਹਨਾ ਕਿ ਤੁਸੀਂ ਸਾਨੂੰ ਪਾਪਾ ਕਹੋ। ਡੈਡੀ ਵੀ ਇੰਗਲਿਸ਼ ਦਾ ਆ, ਠੀਕ ਆ। ਮਤਲਬ ਕਿ ਦੇਖੋ, ਮਤਲਬ ਕਿੱਦਾਂ ਪ੍ਰਮੋਟ ਕੀਤਾ ਜਾ ਰਿਹਾ ਹਨਾ, ਮਤਲਬ ਪਾਪਾ ਕਹੋ, ਹਿੰਦੀ ਬੋਲਣੀ ਸਿਖਾਈ ਜਾ ਰਹੀ ਬੱਚਿਆਂ ਨੂੰ ਖੁਦ ਹੀ ਘਰ ਵਿੱਚ। ਮੈਂ ਤੇ ਇਹੀ ਕਹਿਣਾ ਆ, ਮਤਲਬ ਪੰਜਾਬੀ ਨੂੰ ਹੋਰ ਜ਼ਿਆਦਾ ਪ੍ਰਮੋਟ ਕੀਤਾ ਜਾਵੇ। ਜਿਵੇਂ ਇੱਥੇ ਚੌਂਕ ਬਣਿਆ ਆ, ਸ਼ਹਿਰ ਦੇ ਕਿਸੇ ਪਰਲੇ ਪਾਸੇ ਜਾ ਕੇ ਉੱਥੇ ਵੀ ਏਦਾਂ ਦਾ ਚੌਂਕ ਬਣਾਇਆ ਜਾਵੇ। ਪਰ ਕੱਲ ਵੀ ਮੈਂ ਇੱਥੇ ਆਇਆ ਸੀ ਤੇ ਛੋਟੇ ਛੋਟੇ ਬੱਚੇ ਇਹਦੇ ਨਾਲ ਫੋਟੋਆਂ ਖਿਚਾਉਣ ਡੇ ਸੀ।
ਤੁਸੀਂ ਵੀ ਦੇਖਿਆ ਕਿ ਵੀਡੀਓ ਬਣਾ ਰਹੇ ਸੀ ਸੋਸ਼ਲ ਮੀਡੀਆ ਹੈਂਡਲ ਤੇ, ਕੋਈ ਅਕਾਊਂਟ ਤੇ ਪਾਣਾ ਚਾਹੁੰਦੇ?
ਹਾਂਜੀ ਭਾਜੀ, ਮੈਂ ਕੱਲ ਵੀ ਬਣਾ ਕੇ ਗਿਆ ਸੀ। ਮੈਂ ਮੇਰਾ ਮੇਨ ਮਤਲਬ ਟੀਚਾ ਇਹੀ ਕਿ ਮੈਂ ਇਹਨੂੰ ਵੀਡੀਓ ਨੂੰ ਪਾਵਾਂ, ਮਤਲਬ ਸਾਡਾ ਸਾਰਾ ਗੁਰਦਾਸਪੁਰ ਦੇਖੇ ਹਨਾ ਕਿ ਸਾਡੇ ਮਤਲਬ ਗੁਰਦਾਸਪੁਰ ਵਿੱਚ ਇੱਕ ਵਧੀਆ ਉਪਰਾਲਾ ਕੀਤਾ ਗਿਆ ਪੰਜਾਬੀ ਨੂੰ ਲੈ ਕੇ। ਤੇ ਵੀਡੀਓ ਭਾਜੀ ਤੁਸੀਂ ਮੰਨਣਾ ਨਹੀਂ ਆ, ਮਤਲਬ ਹੁਣ ਤੱਕ ਫੇਸਬੁੱਕ ਤੇ ਤਿੰਨ ਚਾਰ ਲੱਖ, ਇਹ ਕੱਲ ਦੀ ਪਾਈ, ਤਿੰਨ ਚਾਰ ਲੱਖ ਲੋਕਾਂ ਨੇ ਦੇਖ ਵੀ ਲਈ ਆ। ਤੇ ਜੇ ਮੈਂ ਇੰਸਟਾਗ੍ਰਾਮ ਦੀ ਗੱਲ ਕਰਾਂ ਤੇ ਉਹਦੇ ਤੇ ਘੱਟੋ ਘੱਟ ਤਿੰਨ ਚਾਰ ਲੱਖ ਉੱਥੇ ਵੀ ਦੇਖ ਲਈ ਆ। ਮਤਲਬ ਕਹਿਣ ਦਾ ਭਾਵ ਲੋਕੀ ਪੰਜਾਬੀ ਨੂੰ ਪਸੰਦ ਕਰਦੇ ਆ ਹਲੇ ਵੀ। ਤੇ ਮਤਲਬ ਇਹੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਈ ਜਾਵੇ, ਉਹਦੇ ਨਾਲ ਜੋੜਿਆ ਜਾਵੇ। ਸਕੂਲਾਂ ਦੇ ਵਿੱਚ ਇਸ ਚੀਜ਼ ਨੂੰ ਖਤਮ ਕੀਤਾ ਜਾ ਰਿਹਾ ਆ। ਮਤਲਬ ਉੱਥੇ ਜਿਵੇਂ ਮੈਂ ਦੱਸਿਆ ਕਿ ਜ- ਬੱਚਿਆਂ ਨੂੰ ਜੁਰਮਾਨਾ ਵੀ ਪਾਇਆ ਜਾਂਦਾ ਹੈ ਕਿ ਬੱਚਿਓ, ਬੱਚਿਆਂ ਨੂੰ ਪਹਿਲਾਂ ਇਹੀ ਕਿਹਾ ਜਾਂਦਾ ਹੈ, ਜੇ ਕੋਈ ਬੱਚਾ ਮਾੜਾ ਜਿਹਾ ਟੀਚਰ ਨਾਲ ਪੰਜਾਬੀ 'ਚ ਬੋਲੇ ਨਾ, ਉਹਨੂੰ ਬਸ ਇਹੀ ਕਹਿ ਦੇਣਗੇ, ਬੱਚੋ ਪੰਜਾਬੀ ਨਹੀਂ ਬੋਲਣੀ, ਹਿੰਦੀ ਬੋਲੋ। ਬਹੁਤ ਗਲਤ ਗੱਲ ਆ।
ਤੇ ਬਿਲਕੁਲ ਜੀ, ਲੋਕ ਵੀ ਇਸ ਉਪਰਾਲੇ ਦੀ ਸਰਾਹਨਾ ਕਰ ਰਹੇ ਆ। ਕੱਲ ਛੱਬੀ ਜਨਵਰੀ ਨੂੰ ਰਮਨ ਬਹਿਲ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਹੈ, ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਸੀ ਇਸ ਚੌਂਕ ਦਾ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਪਣੀ ਦਿਲਚਸਪੀ ਨਾਲ ਬਣਾਇਆ ਗਿਆ ਹੈ। ਸਾਰੇ ਲੋਕ ਇਸ ਨੂੰ ਦੇਖਣ ਆ ਰਹੇ ਆ ਔਰ ਸ਼ਲਾਘਾ ਵੀ ਕਰ ਰਹੇ ਆ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news.